ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਆਪਾਂ ਸਵੇਰੇ ਹੁਣ ਹੋ ਗਏ ਤਿਆਰ, ਚੱਲੇ ਹਾਂ ਜੀ ਆਪਣੇ ਕੰਮ ਕਰਨ ਤੇ। ਸੋ ਸਾਰਿਆਂ ਨੂੰ ਵਲੌਗ ਦੇਖਦੇ ਹੋ ਤੁਸੀਂ, ਪਿਆਰ ਦੇ ਰਹੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ ਜੋ ਇੰਨਾ ਪਿਆਰ ਦੇ ਰਹੇ ਹੋ। ਸੋ ਸਾਰੇ ਜਿਹੜੇ ਬਲੌਗ ਨੂੰ ਪਹਿਲੀ ਵਾਰ ਦੇਖਦੇ, ਚੈਨਲ ਤੇ ਪਹਿਲੀ ਵਾਰ ਆਉਂਦੇ ਨੇ ਨਾ, ਸਾਰਿਆਂ ਨੂੰ ਇੱਕੋ ਬੇਨਤੀ ਹੁੰਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਇਹਦੀ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ, ਤੇ ਤਾਂ ਜੋ ਸਾਨੂੰ ਅਸੀਂ ਜਦੋਂ ਵੀ ਬਲੌਗ ਨੂੰ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਤੁਸੀਂ ਵੀਡੀਓ ਦੇਖ ਸਕੋ। ਤੇ ਨਾਲ ਦੀ ਨਾਲ ਜੇ ਵਧੀਆ ਵੀਡੀਓ ਵਧੀਆ ਲੱਗਦੀ ਹੈ, ਉਹਨਾਂ ਨੂੰ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰਕੇ ਸਾਨੂੰ ਦੱਸਿਆ ਕਰੋ, ਸੁਝਾਅ ਦੱਸਿਆ ਕਰੋ, ਕੋਈ ਗੱਲਬਾਤ ਹੁੰਦੀ ਹੈ ਉਹ ਕਰਿਆ ਕਰੋ। ਸੋ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕਮੈਂਟਾਂ ਨਾਲ ਹੀ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ, ਚੈਨਲ ਸਬਸਕ੍ਰਾਈਬ ਕਰਨ ਨਾਲ ਸਾਨੂੰ ਪਿਆਰ ਮਿਲਦਾ। ਸੋ ਕਿਰਪਾ ਬਣਾਈ ਰੱਖੋ, ਮਿਹਰ ਕਰੋ, ਰੱਬ ਤੁਹਾਨੂੰ ਖੁਸ਼ੀਆਂ ਬਖਸ਼ੇ ਤੇ ਸਾਡੇ ਚੈਨਲ ਨੂੰ ਪਿਆਰ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ, ਅੱਜ ਦੇ ਸਫ਼ਰ ਨੂੰ, ਅੱਜ ਦੇ ਦਿਨ ਨੂੰ ਦੇਖਦੇ ਹਾਂ ਕਿਸ ਤਰ੍ਹਾਂ ਦਾ ਬਤੀਤ ਹੁੰਦਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ। ਆਹ ਸਾਡਾ ਛੋਟਾ ਜਿਹਾ ਸਾਡਾ ਚਿੜੀਆਂ ਦਾ ਚੰਬਾ ਹੈ, ਜਿੱਥੇ ਅਸੀਂ ਬੱਚਿਆਂ ਨੂੰ ਇਹ ਗਿਫਟ ਦਿੱਤਾ ਸੀ। ਕਾਫੀ ਤਰ੍ਹਾਂ ਦੇ ਬੱਚੇ ਗਿਫਟ ਮੰਗ ਰਹੇ ਸੀ, ਚਿੜੀਆਂ ਨੂੰ ਲਿਆ ਕੇ ਦਿੱਤੀਆਂ ਦੀਆਂ। ਜਿੰਨਾ ਚਿਰ ਇੰਜੋਏ ਬੱਚੇ ਖੇਡਣਗੇ ਖੇਡਣਗੇ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਫਰੀ ਕਰ ਦੇਣਾ, ਆਪਾਂ ਕਿਸੇ ਨੂੰ ਅੱਗੇ ਦੇਣੀਆਂ ਨਹੀਂ ਹੈਗੀਆਂ। ਸਿਰਫ ਇੱਕ ਬੱਚਿਆਂ ਵਾਸਤੇ ਲਿਆਂਦੀਆਂ ਹੋਈਆਂ ਨੇ। ਉਸ ਤੋਂ ਬਾਅਦ ਜਦੋਂ ਬੱਚਿਆਂ ਨਾਲ ਹੋ ਗਿਆ ਵੀ ਸਾਨੂੰ ਅਸੀਂ ਸਾਨੂੰ ਹੁਣ ਇਹ ਲੋੜ ਨਹੀਂ, ਉਸ ਤੋਂ ਬਾਅਦ ਇਹ ਪਿੰਜਰਾ ਆਪਣੇ ਖੋਲ ਦੇਣਾ, ਚਿੜੀਆਂ ਜਿੱਥੇ ਮਰਜ਼ੀ ਜਾਣ, ਆਪਣੇ ਵੱਲੋਂ ਫਿਰ ਫਰੀ ਕਰ ਦਾਂਗੇ ਆਪਾਂ, ਸਿਰਫ ਇਹਨੂੰ ਕੈਦ ਨਹੀਂ ਰੱਖਣਾ। ਤੇ ਬਾਕੀ ਬੱਚੇ ਤੁਹਾਨੂੰ ਪਤਾ ਸਵੇਰੇ ਸਕੂਲ ਜਾਂਦੇ ਹੁੰਦੇ ਨੇ, ਸਾਰੇ ਕਮਰੇ ਖੰਡ ਖੰਡਿਆਉਣ ਖੰਡਿਆ ਕੇ ਜਾਂਦੇ ਨੇ। ਤੇ ਆਪਾਂ ਵੀ ਹੁਣ ਚੱਲਦੇ ਹਾਂ ਜੀ, ਕਰਦੇ ਹਾਂ ਗੱਡੀ ਸਟਾਰਟ ਤੇ ਦੇਖਦੇ ਹਾਂ ਅੱਜ ਦਾ ਪ੍ਰੋਗਰਾਮ ਕੀ ਬਣਦਾ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰਾਤ ਬਹੁਤ ਜ਼ਿਆਦਾ ਹਨੇਰੀ ਆਈ ਹੈ, ਹਨੇਰੀ ਤੇ ਮੀਂਹ ਬਹੁਤ ਜ਼ਿਆਦਾ ਨਾਲ ਦੇਖੋ ਬਾਰਿਸ਼ ਨਾਲ ਪਾਣੀ ਪਾਣੀ ਖੜਾ ਸਾਰੇ ਪਾਸੇ, ਚਿੱਕੜ ਚਿੱਕੜ ਹੋਇਆ ਪਿਆ। ਤਕਰੀਬਨ ਕਾਫੀ ਸਵੇਰ ਤੱਕ ਬਾਰਿਸ਼ ਹੁੰਦੀ ਰਹੀ ਹੈ, ਰਾਤ ਹਨੇਰੀ ਕਾਫੀ ਆਈ ਹੈ। ਤੇ ਆਪਾਂ ਨੇ ਅੱਜ ਬੱਚਿਆਂ ਦੀ ਛੁੱਟੀ ਵੀ, ਬੱਚੇ ਲਾਤੇ ਜੇ ਹੁਣ ਲੱਗੇ ਪਏ ਨੇ ਗੱਡੀਆਂ ਸਾਫ਼ ਕਰਨ, ਦੇਖਦੇ ਹਾਂ ਕਿੰਨੀ ਕੁ ਸਾਫ਼ ਕਰਤੀ, ਚੱਲਦੇ ਹਾਂ। ਹਨੇਰੀ ਕਾਰਨ ਸਾਰੇ ਆਪਣੀ ਗੱਡੀਆਂ ਦਾ ਹੋ ਗਿਆ ਬੁਰਾ ਹਾਲ, ਦੋਏ ਗੱਡੀਆਂ ਕੱਢਤੀਆਂ ਬਾਹਰ ਤੇ ਹੁਣ ਆ ਲਾਏ ਨੇ ਗੱਡੀਆਂ ਸਾਫ਼ ਕਰਨ। ਹੈ ਹੈ ਕੋਈ ਕੁਛ ਨਹੀਂ ਹੁੰਦਾ। ਤੁਸੀਂ ਦੱਸੋ ਕਿਵੇਂ ਲੱਗ ਰਹੇ ਹੋ ਅੱਜ?
ਐਵੇਂ ਲੱਗ ਰਿਹਾ ਜਾਣਾ ਹੀ ਨਹੀਂ। ਪੁੰਨ ਦਾਨ ਦਾ ਕੰਮ ਮੈਂ ਕਰ ਲਈ।
ਹੈ
ਪੁੰਨ ਦਾ ਕੰਮ ਹੋ ਗਿਆ।
ਪੁੰਨ ਦਾ ਕੰਮ ਕਿਉਂ?
ਤੁਸੀਂ ਜਾਓਗੇ, ਮੈਂ ਕਿਹਾ ਚਲੋ
ਸਾਫ਼ ਕਰਦੀ ਹੈ ਵੀ ਗੱਡੀ ਲੈ ਸਾਫ਼ ਕਰਦੀ ਹੈ। ਆ ਦੂਜੀ ਫਿਰ
ਲਾਈਟ ਆਈ
ਇਹਨੂੰ ਲਾਈਟ ਆਈ ਤਾਂ ਧੋ ਦੋ ਗੱਡੀ ਇੱਕ ਤਾਂ ਹੈ। ਤੇ ਚਲ ਇਹਨੂੰ ਫੇਰ ਦੇਖਾਂਗੇ ਬੜੀ ਨੂੰ ਚਮਕਾ ਦੋ ਗੱਡੀ, ਉਹ ਰੇਤਾ ਨਾ ਛੱਡੋ ਕਿਤੇ ਹੈ।
ਕਿਉਂਕਿ ਵੈਲੀ ਮੁੰਡੇ ਲਾਈਕ ਕਰ ਦਿਆ ਕਰਨ ਕੱਲ ਤੋਂ।
ਅੱਛਾ, ਆਹ ਮੁੰਡਾ ਤਾਂ ਬੜਾ ਬਿਜੀ ਲੱਗਦਾ ਕੰਮ 'ਚ। ਹੂੰ ਕਰ ਦੋ ਸਾਫ ਦੋ ਗੱਡੀਆਂ। ਠੀਕ ਆ, ਆਪਣਾ ਮੋਟਰਸਾਈਕਲ ਧੋਣ ਵਾਲਾ ਹੋ ਰਿਹਾ।
ਕੋਈ ਨਹੀਂ, ਉਹਦਾ ਕਰੂੰਗਾ।
ਇਹਨੂੰ ਧੋ ਨਹੀਂ ਇਹਨੂੰ ਵਿੱਚ, ਬਾਕੀ ਸ਼ਾਮ ਨੂੰ ਦੇਖਦੇ ਆ ਫਿਰ ਜੇ ਕਰਾਉਣੇ ਦਾ ਕੰਮ ਵੀ। ਠੀਕ ਹੈ, ਕਰ ਦੋ ਸਾਫ ਹੁਣ ਬਸ, ਫਿਰ ਮੈਂ ਤਿਆਰ ਆ ਹੁਣ ਜਾਣ ਵਾਸਤੇ, ਤੁਸੀਂ ਕਰੋ ਸਾਫ ਹੈ। ਇਸ ਟਾਈਮ ਆਪਾਂ ਜਾ ਰਹੇ ਜੀ ਵਾਪਸ ਹਰਮਨ ਸਿੰਘ ਨੂੰ ਲੈਣ, ਕਿਉਂਕਿ ਉਹ ਆ ਗਿਆ ਸੀ ਟਿਊਸ਼ਨ ਤੇ, ਤੇ ਹੁਣ ਉਹਨਾਂ ਦੀ ਹੋ ਗਈ ਟਿਊਸ਼ਨ ਤੋਂ ਛੁੱਟੀ, ਤੇ ਆਪਾਂ ਉਹਨਾਂ ਨੂੰ ਟਿਊਸ਼ਨ ਤੋਂ ਲੈ ਆਈਏ। ਤੇ ਬਾਕੀ ਉਹਨੂੰ ਦੇਖਦੇ ਆ ਫਿਰ ਕੀ ਕੀ ਕੁਛ ਹੋਇਆ ਉਹਦੇ ਟਿਊਸ਼ਨ ਦੇ ਵਿੱਚ, ਕਿਵੇਂ ਪੜ੍ਹਾਈ ਕੀਤੀ ਹੈ, ਸਾਰੀ ਗੱਲਬਾਤ ਉਹਦੇ ਨਾਲ ਕਰਦੇ ਆ। ਫਿਲਹਾਲ ਚੱਲਦੇ ਜੀ ਹੁਣ ਆਪਾਂ ਬਾਜ਼ਾਰ ਨੂੰ। ਆ ਗਿਆ ਵੀ ਜਮੂਰਾ ਸਾਡਾ ਟਿਊਸ਼ਨ ਤੋਂ ਪੜ੍ਹ ਕੇ। ਹੂੰ ਕਿਉਂ ਬਈ, ਕਿਵੇਂ ਹੈ?
ਵਧੀਆ।
ਵਧੀਆ ਟਿਊਸ਼ਨ ਹੈ?
ਠੀਕ ਹੈ।
ਚੱਲੀਏ ਹੁਣ। ਕੀ ਕਰਾਇਆ ਫਿਰ ਟਿਊਸ਼ਨ ਤੇ ਹੈ? ਕੀ ਕਰਾਇਆ ਹੋਇਆ ਟੀਚਰ ਨੇ ਤੇਰੇ ਨਾਲ ਹੈ? ਕਮਾਲ ਹੋ ਗਿਆ, ਟਿਊਸ਼ਨ ਤੇ ਤੂੰ ਆਉਂਦਾ, ਕਹਿੰਦਾ ਕੁਝ ਵੀ ਨਹੀਂ ਪਤਾ ਨਹੀਂ ਤੈਨੂੰ ਇਹਨੇ ਵੀ ਕੀ ਕਰਾਇਆ।
ਕਰਾਇਆ ਕੁਛ ਨਹੀਂ ਕਰਾਇਆ।
ਕਰਾਤੇ?
ਹਾਂ।
ਪਿਛਲੇ ਸਾਰੇ ਆਉਂਦੇ ਨੇ ਜਿੰਨੇ ਕਰਾਤਾ ਹੁਣ ਤੱਕ ਟੀਚਰ ਨੇ ਕੰਮ ਹੈ। ਫਿਰ ਹੁਣ ਚੱਲੀਏ ਘਰ ਨੂੰ।
ਚਲੋ, ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ।
ਪੇਟ ਪੂਜਾ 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 ਕੁਛ ਨਹੀਂ, ਕੋਈ ਪੇਟ ਪੂਜਾ ਨਹੀਂ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ।
ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ।
ਕੀ ਖਾਣਾ ਹੈ?
ਬਸ ਜੋ ਕੁਛ ਪਹਿਲਾਂ ਦਿਖੂਗਾ।
ਪਹਿਲਾਂ ਤਾਂ ਬਹੁਤ ਕੁਝ ਦਿਖ ਜੂ ਨੂੰ ਹੈ, ਪਹਿਲਾਂ ਤਾਂ ਮੈਨੂੰ ਬਹੁਤ ਕੁਝ ਦਿਖ ਜੂ, ਤੂੰ ਦੱਸ ਕੀ ਖਾਣਾ? ਹੂੰ
ਦੇਖ ਲੈਂਦੇ ਆ।
ਹੈ, ਦੇਖ ਲੈਣਾ।
ਹਾਂ।
ਕੀ ਹੈ?
ਗੋਲ ਗੱਪੇ, ਗੋਲ ਗੱਪੇ ਦੇਖ।
ਗੋਲ ਗੱਪੇ?
ਹਾਂ।
ਚੱਲ ਫਿਰ ਫਿਰ ਗੋਲ ਗੱਪੇ ਖਵਾਈਏ ਜੀ।
ਐਸੀ ਕਿਰਪਾ ਕਰੋ, ਐਸੀ ਕਿਰਪਾ ਮੋਹਿ ਕਰੋ ਵਾਹਿਗੁਰੂ।
ਹਾਂਜੀ, ਇਸ ਬਲੌਗ ਨੂੰ ਤਕਰੀਬਨ ਆਪਾਂ ਕਰਾਂਗੇ ਬੰਦ। ਤੇ ਆ ਸਾਡਾ ਪੋਪਲ ਨਾਥ ਹੁਣ ਟਿਊਸ਼ਨ ਪੜ੍ਹ ਕੇ ਆਇਆ ਤੇ ਹੁਣ ਦੇਖਦੇ ਹਾਂ ਹੁਣ ਘਰੇ ਆ ਕੇ ਕਿੰਨਾ ਕੁ ਪੜੂਗਾ। ਹੈ ਪੜ੍ਹੇਗਾ?
ਹੂੰ। ਹੂੰ।
ਪੜ੍ਹਦਾ ਨਹੀਂ, ਕੀ ਗੱਲ?
ਪੜ੍ਹ ਲਿਆ।
ਕਦੋਂ ਪੜ੍ਹਿਆ?
ਹਮ, ਤੁਸੀਂ ਪਤਾ ਨਹੀਂ ਕਿੱਥੇ ਸੀ, ਪਰ ਮੈਂ ਗੱਲਾਂ ਅੰਦਰ ਬੈਠ ਕੇ ਪੜ੍ਹ ਰਿਹਾ ਸੀ।
ਚੱਲ ਬਾਕੀ ਜਿੰਨਾ ਕੁ ਨੇ ਪੜ੍ਹਿਆ, ਕਿੰਨਾ ਕੁ ਪੜ੍ਹ ਕੇ ਆਇਆ, ਉਹ ਸਾਰਾ ਪਤਾ ਹੁਣ ਟੈਸਟ ਲੈਂਦੇ ਆ ਤੇ ਇਸ ਬਲੌਗ ਨੂੰ ਤਕਰੀਬਨ ਐਂਡ ਕਰਦੇ ਆ ਤੇ ਜਲਦ ਮਿਲਦੇ ਆ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ।
ਐਂਡ।
ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।